ਤੇ ਸ਼ੁਕਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਜ਼ਿਆਦਾ ਕਰਦੇ ਆ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ।
ਮੁੰਡੀਆਂ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਜਗਰੂਪ ਸਿੰਘ ਹਸਨਪੁਰ ਮੁੰਡੀਆਂ ਕਲਾਂ ਤੇ ਮੁੰਡੀਆਂ ਖੁਰਦ ਦੇ ਨਿਵਾਸੀਆਂ ਦਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕਿਸਾਨਾਂ ਵੱਲੋਂ ਵਿੱਢੇ ਗਏ ਸੰਘਰਸ਼ 'ਚ ਸਾਥ ਦੇਣ ਲਈ ਧੰਨਵਾਦ ਕਰਨ ਲਈ ਪੁੱਜੇ। ਇਸ ਦੌਰਾਨ ਵਾਰਡ ਨੰਬਰ ਚੌਵੀ ਦੇ ਕੌਂਸਲਰ ਗੁਰਮੀਤ ਸਿੰਘ ਮੁੰਡੀਆਂ ਨੇ ਆਪਣੇ ਸਾਥੀਆਂ ਅਤੇ ਪਿੰਡ ਵਾਸੀਆਂ ਸਮੇਤ ਉਹਨਾਂ ਦਾ ਸਨਮਾਨ ਕੀਤਾ।
ਬੋਲੇ ਸੋ ਨਿਹਾਲ।
ਕੀ ਨਾਮ ਆ ਜੀ?
ਜਗਰੂਪ ਸਿੰਘ ਹਸਨਪੁਰ ਜੀ।
ਅੱਜ ਪਹੁੰਚੇ ਹੋ ਗੁਰਦੁਆਰਾ ਸਾਹਿਬ ਮੁੰਡੀਆਂ ਕਲਾਂ ਵਿਖੇ, ਕੀ ਕਾਰਨ ਰਿਹਾ?
ਅ, ਅੱਜ ਤਕਰੀਬਨ ਇਹਨਾਂ ਨੇ ਗੁਰੂ ਮਹਾਰਾਜ ਅੱਗੇ ਸ਼ੁਕਰਾਨਾ ਕਰਨ ਦੇ ਲਈ ਇੱਥੇ ਅਰਦਾਸ ਹੋਈ ਹੈ ਕਿ ਆਪਾਂ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਵਾਪਸ ਹੋਈ ਹੈ, ਪੰਜਾਬ ਸਰਕਾਰ ਨੇ ਵਾਪਸ ਲਈ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਪਿੰਡ ਅ, ਮੁੰਡੀਆਂ ਕਲਾਂ ਤੇ ਮੁੰਡੀਆਂ ਖੁਰਦ ਦੋਨਾਂ ਨਗਰਾਂ ਦਾ ਧੰਨਵਾਦ ਕਰਨ ਪਹੁੰਚੇ ਆ, ਕਿਉਂਕਿ ਇਹਨਾਂ ਨੇ ਵੀ ਬਹੁਤ ਸਾਥ ਦਿੱਤਾ ਸਾਡਾ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜੋ ਸੰਘਰਸ਼ ਚੱਲ ਰਿਹਾ ਸੀ ਗਲਾਡਾ ਦੇ ਸਾਹਮਣੇ, ਉਹਦੇ ਵਿੱਚ ਦੋਨਾਂ ਪਿੰਡਾਂ ਮੁੰਡੀਆਂ ਕਲਾਂ ਤੇ ਖੁਰਦ ਦੀ ਬਹੁਤ ਵੱਡੀ ਹਾਜ਼ਰੀ ਰਹੀ ਆ। ਵਿਸ਼ੇਸ਼ ਤੌਰ ਤੇ ਅਸੀਂ ਇਹਨਾਂ ਦੋਨਾਂ ਨਗਰਾਂ ਦਾ ਧੰਨਵਾਦ ਕਰਨ ਇੱਥੇ।
ਕੀ ਕਹਿਣਾ ਚਾਹੁੰਦੇ ਹੋ ਕੌਂਸਲਰ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਦੋ ਦੇ ਮਹੀਨੇ ਦੇ ਪਹਿਲੇ ਤਾਂ ਸੰਗਰਾਂਦ ਦੀਆਂ ਦੇਸ਼ ਵਿਦੇਸ਼ ਬੈਠੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਦੀ ਸੰਗਤ ਨਜ਼ਰ ਕਰੇ। ਗੁਰੂ ਸਾਹਿਬ ਨੇ ਨਜ਼ਰ ਕੀਤੀ ਹੈ ਸਾਰੇ ਪੰਜਾਬ ਦੇ ਉੱਤੇ।
ਰਵਿੰਦਰ ਆ ਜਾ।
ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀ, ਉਸ ਵਿੱਚ ਸੰਘਰਸ਼ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਗਰੂਪ ਸਿੰਘ ਮਾਨ ਹਸਨਪੁਰ ਨੇ, ਉਹਨਾਂ ਦੀ ਸਮੁੱਚੀ ਟੀਮ ਨੇ ਜੋ ਧਰਨਾ ਗਲਾਡਾ ਦਫ਼ਤਰ ਲੁਧਿਆਣਾ ਦੇ ਅੱਗੇ ਲਾਇਆ ਸੀ, ਉਸ ਵੀਹ ਤਰੀਕ ਤੋਂ ਲੈ ਕੇ ਲਾਉਂਦੇ ਆਏ ਨੇ ਤੇ ਜਦ ਤੱਕ ਡੀ ਨੋਟੀਫਾਈਡ ਨਹੀਂ ਹੋਇਆ ਉਦੋਂ ਤੱਕ ਧਰਨਾ ਨਹੀਂ ਚੱਕਿਆ। ਸੋ ਅਸੀਂ ਨਗਰ ਨਿਵਾਸੀਆਂ ਨੇ, ਪਿੰਡ ਮੁੰਡੀਆਂ ਕਲਾਂ ਤੇ ਮੁੰਡੀਆਂ ਖੁਰਦ ਵਾਲਿਆਂ ਨੇ ਗੁਰੂ ਘਰ ਦੇ ਵਿੱਚ ਸਾਰੇ ਦੋਨਾਂ ਪਿੰਡਾਂ ਨੇ ਰਲ ਮਿਲ ਕੇ ਅੱਜ ਸਰਦਾਰ ਜਗਰੂਪ ਸਿੰਘ ਮਾਨ ਹਸਨਪੁਰ, ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਡਕੌਂਦਾ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਸਨਮਾਨਿਤ ਕੀਤਾ ਕਿ ਇਹਨਾਂ ਨੇ ਲੁਧਿਆਣੇ ਦੇ ਵਿੱਚ ਉੱਚ ਪੱਧਰੀ ਤੇ ਆਵਾਜ਼ ਚੁੱਕ ਕੇ ਤੇ ਵੱਡਾ ਧਰਨਾ ਲਾ ਕੇ ਗਲਾਡਾ ਦਫ਼ਤਰ ਦੇ ਅੱਗੇ ਨਿਰੰਤਰ ਧਰਨਾ ਰੱਖ ਕੇ ਜਦ ਤੱਕ ਡੀ ਡੀ ਨੋਟੀਫਾਈਡ ਨਹੀਂ ਹੋਇਆ ਨੋਟੀਫਿਕੇਸ਼ਨ, ਤੇ ਉਹ ਉਸ ਵਿੱਚ ਇਹਨਾਂ ਦਾ ਵੱਡਾ ਯੋਗਦਾਨ, ਇਹਨਾਂ ਨੇ ਲੋਕਾਂ ਨੂੰ ਲੜੀ ਚ ਪਰੋਇਆ ਤੇ ਵੱਡੇ ਇਕੱਠ ਹੋਏ ਤੇ ਸਰਕਾਰ ਦੇ ਨੱਕ 'ਚ ਦਮ ਜਾ ਕੇ ਰੱਖਿਆ, ਤੇ ਇਸ ਕਰਕੇ ਹੀ ਇਹ ਜਿਹੜਾ ਧਰਨਾ ਹੈ ਕਾਮਯਾਬ ਹੋਏ ਨੇ। ਤੇ ਉਹ ਜੋ ਡੀ ਨੋਟੀਫਾਈਡ ਹੋਇਆ, ਉਹ ਉਸ ਖੁਸ਼ੀ ਦੇ ਵਿੱਚ ਅੱਜ ਗੁਰਦੁਆਰਾ ਖਾਲਸਾ ਗੁਰਦੁਆਰਾ ਸਾਹਿਬ ਮੁੰਡੀਆਂ ਕਲਾਂ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਤੇ ਉਸ ਤੋਂ ਉਪਰੰਤ ਕੀਰਤਨ ਹੋਇਆ ਤੇ ਗੁਰੂ ਮਹਾਰਾਜ ਦਾ ਧੰਨਵਾਦ ਕੀਤਾ। ਇਸ ਵਿੱਚ ਇਹਨਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।